ਤੇ ਅਕਾਲੀ ਫੂਲਾ ਸਿੰਘ ਉਦੋਂ ਦੇ ਜਥੇਦਾਰ ਹੋਣ। ਇਸੇ ਤਰ੍ਹਾਂ ਹੀ ਹੁਣ ਅਕਾਲੀ ਦਲ 'ਚ ਜਦੋਂ ਫੁੱਟ ਪਈ ਤੇ ਉਸ ਦੇ ਸੰਬੰਧੀ ਇਸ ਦੇ ਦੋ ਪਰਸਨ ਜਿਹੜੇ ਚੁਣੇ ਜਾਂਦੇ, ਇੱਕ ਅਕਾਲੀ ਦਲ ਦਾ ਪ੍ਰਧਾਨ ਤੇ ਇੱਕ ਉਹਨਾਂ ਦਾ ਚੇਅਰਪਰਸਨ ਜਿਹੜਾ ਸਿੱਖ ਸਿਆ ਧਰਮ ਦੇ ਰਿਲੇਟਡ ਭੈਣ ਸਤਵੰਤ ਕੌਰ ਜੀ। ਆਪਾਂ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਮੁਬਾਰਕਾਂ ਭੈਣ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨਵਾਦ।
ਤੁਹਾਨੂੰ ਅੱਜ ਚੁਣਿਆ ਗਿਆ, ਧਰਮ ਦਾ ਕੁੰਡਾ ਹਮੇਸ਼ਾ ਹੀ ਉੱਤੇ ਰਿਹਾ। ਜਿਹੜੀ ਗੱਲ ਮੈਂ ਕੀਤੀ ਹੈ ਕਿ ਜਦੋਂ ਅਕਾਲੀ ਫੂਲਾ ਸਿੰਘ ਦਾ ਰਾਜ, ਮਹਾਰਾਜਾ ਰਣਜੀਤ ਸਿੰਘ ਦਾ ਰਾਜ ਭਾਗ ਸੀ ਤੇ ਅਕਾਲੀ ਫੂਲਾ ਸਿੰਘ ਦਾ ਵੀ ਤਾਂ ਹੀ ਸਿੱਕਾ ਚੱਲਦਾ ਸੀ ਜੇ ਉਹ ਧਰਮ ਦੀ ਗੱਲ ਤੇ ਠੋਕ ਕੇ ਗੱਲ ਕਰਦੇ ਸੀ। ਤੁਸੀਂ ਵੀ ਉਸੇ ਰਿਲੇਟਡ ਹੀ ਚੁਣੇ ਗਏ ਹੋ।
ਅਮ ਪੰਥਕ ਭਾਵਨਾਵਾਂ ਸੀਗੀਆਂ। ਕੁਛ ਪਿਛਲੇ ਦਿਨੀ ਮੈਨੂੰ ਅਮ, ਸੇ- ਸੰਗਤਾਂ ਨੇ ਜੋ ਭਰਤੀ ਦੇ ਦੌਰਾਨ ਜੋ ਸਤਿਕਾਰ ਦਿੱਤਾ, ਜੋ ਮੇਰੇ ਪਿਛੋਕੜ ਨੂੰ ਰੱਖ ਕੇ ਮਾਣ ਦਿੱਤਾ, ਅਮ, ਕੁਛ ਕਹਿ ਲਓ ਵੀ ਸੰਗਤ ਦਾ ਜਿਵੇਂ ਇਸ ਤਰ੍ਹਾਂ ਦੀ ਭਾਵਨਾ ਸੀ ਕਿ ਮੈਂ ਵੀ ਪ੍ਰਧਾਨਗੀ ਦੀ ਸੇਵਾ ਲਵਾਂ, ਪਰ ਮੇਰਾ ਇਸ ਤਰ੍ਹਾਂ ਦਾ ਕੋਈ ਮਨੋਰਥ ਨਹੀਂ ਸੀ, ਨਾ ਮੇਰੀ ਇਸ ਤਰ੍ਹਾਂ ਦੀ ਕੋਈ ਇੱਛਾ ਸੀ। ਔਰ ਮੈਂ ਬੜੀ ਕਲੈਰਿਟੀ ਦੇ ਨਾਲ ਪਿਛਲੇ ਦੋ ਤਿੰਨ ਦਿਨਾਂ ਤੋਂ ਸੰਗਤ ਨੂੰ ਹੱਥ ਜੋੜ ਕੇ, ਆਪਣੇ ਮੇਰੇ ਨਾਲ ਦੇ ਜਿਹੜੇ ਕਮੇਟੀ ਮੈਂਬਰ ਸੀਗੇ, ਇਹਨਾਂ ਨੂੰ ਵੀ ਮੈਂ ਹੱਥ ਜੋੜ ਕੇ ਬੇਨਤੀ ਕੀਤੀ ਸੀ ਕਿ ਮੈਂ ਮੇਰਾ ਫਿਲਹਾਲ ਐਕਟਿਵ ਸਿਆਸਤ ਵਿੱਚ ਪਾਰਟਿਸਿਪੇਟ ਕਰਨ ਦਾ ਜਿਹੜਾ ਕੋਈ ਇਰਾਦਾ ਨਹੀਂ ਇੱਕ ਪਰਸੈਂਟ ਵੀ। ਦੋ ਕਾਰਨ ਸੀਗੇ ਜਗਮੀਤ ਸਿੰਘ ਜੀ। ਇੱਕ ਤਾਂ ਇਹ ਕਿ ਜਿਹੜੀ ਹੁਕਮਨਾਮਾ ਸਾਹਿਬ ਦੀ ਮੂਲ ਭਾਵਨਾ ਸੀਗੀ, ਉਹ ਸਾਨੂੰ ਸੇਵਾ ਲੱਗੀ ਸੀ ਪ੍ਰਧਾਨ ਬਣਾਉਣ ਦੀ।
ਜੀ।
ਸੋ ਜੇ ਅਸੀਂ ਇਨ ਬਿਨ ਗੁਰੂ ਕੇ ਸਿੱਖ ਬਣ ਕੇ, ਗੁਰੂ ਕੇ ਚਾਕਰ ਬਣ ਕੇ ਉਹ ਭਾਵਨਾ ਦੇ ਅਨੁਸਾਰ ਕੰਮ ਕਰਨਾ, ਤਾਂ ਫਿਰ ਇਹਦੇ ਵਿੱਚ ਆਪ ਪ੍ਰਧਾਨਗੀ ਲੈਣ ਦਾ ਕੋਈ ਮਤਲਬ ਨਹੀਂ ਬਣਦਾ ਸੀ।
ਜੀ।
ਦੂਸਰਾ ਇਹ ਸੀਗਾ ਕਿ ਪੰਥਕ ਏਕਤਾ ਦੀ ਡਿਊਟੀ ਜਿਹੜੀ ਹਾਲੇ ਉਹ ਹਜੇ ਅ, ਅੱਧ ਵਿਚਕਾਰ ਹੀ ਸੀਗੀ, ਕਿਉਂਕਿ ਸਮਾਂ ਵੀ ਥੋੜਾ ਮਿਲਿਆ ਚੱਲਦੇ ਚੱਲਦੇ। ਕੁਛ ਅਸੀਂ ਅਮ, ਪੰਥਕ ਧਿਰਾਂ ਨਾਲ ਤਾਲਮੇਲ ਕੀਤਾ ਵੀ ਹੈ, ਬਾਕੀ ਆਉਣ ਵਾਲੇ ਸਮੇਂ 'ਚ ਕਰਾਂਗੇ।
ਜੀ।
ਤੀਸਰਾ, ਮੇਰੀ ਜਿਹੜੀ ਸਭ ਤੋਂ ਵੱਡੀ ਪ੍ਰਾਇਓਰਿਟੀ ਸੀ ਕਿ ਮੇਰੇ ਸਿਰ ਦੇ ਉੱਤੇ ਜਿਹੜੀ ਮੇਰੀ ਵਿਰਾਸਤ ਦੀ ਪੱਗ ਹੈ, ਜਿਹਦਾ ਕਰਕੇ ਮੈਨੂੰ ਮਾਣ ਸਤਿਕਾਰ ਮਿਲਿਆ, ਜਿਹਦਾ ਕਰਕੇ ਮੈਨੂੰ ਅਕਾਲ ਤਖਤ ਸਾਹਿਬ ਦਾ ਨੁਮਾਇੰਦਾ ਇਸ ਕਮੇਟੀ 'ਚ ਪਾਇਆ ਗਿਆ ਸੀ, ਇਸ ਸਮੇਂ ਉਹ ਪੱਗ ਜਿਹੜੀ ਆ ਉਹ ਵੀ ਕੌਮ ਦੀ ਇੱਕ ਵਿਰਾਸਤ ਹੈ। ਸੱਚੀ ਸੁੱਚੀ ਜਿਹੜੀ ਵਿਰਾਸਤ, ਉਹ ਵੀ ਕੌਮ ਦੀ ਵਿਰਾਸਤ ਹੈ, ਕੌਮ ਦਾ ਖਜ਼ਾਨਾ ਹੈ। ਉਹਦੀ ਲੈਗੇਸੀ ਨੂੰ ਮੇਨਟੇਨ ਰੱਖਣਾ, ਉਹਦੀ ਪਵਿੱਤਰਤਾ ਨੂੰ ਕਾਇਮ ਰੱਖਣਾ, ਸਮੁੱਚੇ ਕੌਮ ਦੀਆਂ ਇਸ ਵੱਲ, ਇਸ ਚੀਜ਼ ਗੱਲ ਵੱਲ ਧਿਆਨ ਸੀ ਤੇ ਮੇਰੀ ਬੜੀ ਵੱਡੀ ਜ਼ਿੰਮੇਵਾਰੀ ਬਣਦੀ ਸੀ। ਸੋ ਮੌਜੂਦਾ ਹਾਲਾਤਾਂ ਵਿੱਚ ਮੈਨੂੰ ਲੱਗਦਾ ਸੀਗਾ ਕਿ ਇਸ ਵਿਰਾਸਤ ਦੀ ਬਹਾਲੀ, ਪਵਿੱਤਰਤਾ ਬਹਾਲੀ ਧਰਮ ਦੇ ਖੇਤਰ ਦੇ ਵਿੱਚ ਹੀ ਰਹਿ ਕੇ ਹੋ ਸਕਦੀ ਹੈ। ਸੋ ਮੇਰੀ ਤਰਜੀਹ ਵੀ ਧਾਰਮਿਕ ਖੇਤਰ ਹੀ ਸੀ ਤੇ ਮੈਨੂੰ ਬੜੀ ਖੁਸ਼ੀ ਹੋਊਗੀ ਜੇ ਮੈਂ ਕਿਤੇ ਪੰਥਕ ਤਾਲਮੇਲ ਦੀ ਸੂਤਰਧਾਰ ਬਣ ਕੇ ਪੰਥ ਨੂੰ ਕਿਤੇ ਨਾ ਕਿਤੇ, ਵਾਹਿਗੁਰੂ ਬੋੜੀ ਕਰੇ, ਕਿਰਪਾ ਕਰੇ ਸਾਡੇ ਤੇ। ਕਿੰਨਾ ਕੁ ਚਿਰ ਅਸੀਂ ਅਹ, ਜਿਹੜਾ ਵੱਖਰੀਆਂ ਵੱਖਰੀਆਂ ਸ਼ਕਤੀਆਂ, ਸਾਡੀ ਊਰਜਾ ਜਿਹੜੀ ਵੱਖਰੇ ਵੱਖਰੇ ਪਲੇਟਫਾਰਮ ਤੇ ਜਿੰਨਾ ਚਿਰ ਖਿਲਰੀ ਰਹੂਗੀ, ਸਾਨੂੰ ਕੁਝ ਵੀ ਹਾਸਲ ਨਹੀਂ ਹੋਣਾ। ਬੜੇ ਵੱਡੇ ਮੁੱਦੇ ਨੇ, ਅਜੇ ਤਾਂ ਲੜਾਈ ਜਾਰੀ ਹੋਈ ਹੈ ਜੀ, ਬੜੀਆਂ ਵੱਡੀਆਂ ਅਜੇ ਪ੍ਰਾਪਤੀਆਂ ਬਾਕੀ ਨੇ।
ਜੀ।
ਸੋ ਇਹਦੇ ਲਈ ਮੈਂ ਕਿਤੇ ਜੇ ਇਸ ਪੰਥ ਦੀ ਏਕਤਾ ਲਈ ਸੂਤਰਧਾਰ ਬਣ ਕੇ ਸੇਵਾਵਾਂ ਨਿਭਾ ਸਕਾਂ ਤਾਂ ਮੈਂ ਆਪਣੇ ਆਪ ਨੂੰ ਵਡਭਾਗੀ ਸਮਝਾਂਗੀ।
ਜੀ, ਜਿਵੇਂ ਅੱਜ ਇਕੱਠ ਹੋਇਆ, ਉਹਦੇ ਵਿੱਚ ਡੈਲੀਗੇਟ ਸੱਦੇ ਗਏ ਤੇ ਉਹਦੇ ਵਿੱਚ ਪ੍ਰਧਾਨ ਚੁਣਿਆ ਗਿਆ, ਤੇ ਪਰ ਤੁਹਾਡੇ ਭੈ- ਕਹਿੰਦੇ ਸੀ ਭੈਣ ਸਤਵੰਤ ਕੌਰ ਪ੍ਰਧਾਨ ਲੱਗ ਸਕਦੇ, ਤੇ ਬਹੁਤ ਚਰਚਾਵਾਂ ਚੱਲੀਆਂ ਵੱਡੇ ਪੱਧਰ ਤੇ, ਤੁਹਾਡੇ ਤੱਕ ਸਿਫਾਰਸ਼ਾਂ ਵੀ ਆਈਆਂ ਹੋਣਗੀਆਂ।
ਹਾਂਜੀ, ਬਹੁਤ ਸੰਗਤਾਂ ਦਾ ਬਹੁਤ ਜ਼ਿਆਦਾ ਮੈਨੂੰ ਸਤਿਕਾਰ ਮਾਣ ਮਿਲਿਆ ਸੰਗਤਾਂ ਦਾ ਅਮ ਬੜਾ ਵੱਡਾ। ਅੱਜ ਕਈ ਜਾਣੇ ਮੈਨੂੰ ਚਲੋ ਮਿਲੇ ਵੀ ਕਿ ਨਿਰਾਸ਼ ਵੀ, ਪਰ ਨਹੀਂ, ਡੈਮੋਕ੍ਰੈਟਿਕ ਵੇ ਦੇ ਨਾਲ, ਸਰਬਸੰਮਤੀ ਦੇ ਨਾਲ ਜਿਹੜਾ ਡੈਲੀਗੇਟਸ ਨੇ ਆਪਣਾ ਪ੍ਰਧਾਨ ਚੁਣਿਆ, ਸਾਡੀ ਡਿਊਟੀ ਇੱਥੇ ਤੱਕ ਹੀ ਸੀ, ਨਾ ਕਿ ਪ੍ਰਧਾਨ ਬਣਨ। ਨਾ ਮੇਰੀ ਕੋਈ ਇਸ ਤਰ੍ਹਾਂ ਦੀ ਕਦੇ ਇੱਛਾ ਰਹੀ ਹੈ, ਨਾ ਮੈਂ ਇਸ ਭਾਵਨਾ ਦੇ ਨਾਲ ਪਿਛਲੇ ਦਿਨੀ ਕੋਈ ਭਾਵਨਾ ਲੈ ਕੇ ਚੱਲੀ ਸੀ, ਨਾ ਕੋਈ ਸਟੇਟਮੈਂਟ ਦਿੱਤੀ ਆ। ਮੀਡੀਆ ਦੇ ਵਿੱਚ ਸੰਗਤ ਵੱਲੋਂ ਹੀ ਉਭਾਰਿਆ ਗਿਆ, ਮੈਨੂੰ ਵੀ ਉੱਥੇ ਪਤਾ ਲੱਗਾ, ਪਰ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਪੰਥ ਤੋਂ ਫਿਲਹਾਲ ਕਿ ਮੈਂ ਇਸ ਜਿਹੜੀ ਪੋਲੀਟੀਕਲ ਜ਼ਿੰਮੇਵਾਰੀ ਹੈ, ਮੈਂ ਇਹਦੇ ਲਈ ਤਿਆਰ ਨਹੀਂ ਹਾਂ, ਮੈਂ ਮਾਫੀ ਮੰਗੀ ਸੀ।
ਜੀ।
ਸੋ ਮੈਂ ਬੇਨਤੀ ਕੀਤੀ ਪੰਥ ਨੂੰ ਕਿ ਮੈਂ ਇਹਦੇ ਲਈ ਤਿਆਰ ਨਹੀਂ, ਪਰ ਫਿਰ ਵੀ ਪੰਥਕ ਭਾਵਨਾਵਾਂ ਸੀ, ਉਹਨਾਂ ਨੇ ਇਹ ਜ਼ਿੰਮੇਵਾਰੀ, ਮੈਨੂੰ ਵੀ ਬਾਅਦ 'ਚ ਪਤਾ ਲੱਗਿਆ ਕਿ ਇਹਨਾਂ ਨੇ ਵੱਡੀ ਜ਼ਿੰਮੇਵਾਰੀ ਜੋ ਮੈਨੂੰ ਦਿੱਤੀ ਹੈ। ਸੋ ਸੰਗਤ ਦੇ ਸਾਹਮਣੇ ਫਿਰ ਸਿਰ ਝੁਕਾਉਣਾ ਵੀ ਸਿੱਖ ਦਾ ਫਰਜ਼ ਹੈ ਜੀ। ਤਾਂ ਮੈਂ ਹੱਥ ਜੋੜ ਕੇ ਨਿਮਰਤਾ ਸਹਿਤ ਉਹ ਸੇਵਾ ਆਪਣੀ ਝੋਲੀ 'ਚ ਪਵਾਈ ਹੈ ਗੁਰੂ ਸਾਹਿਬ।
ਜੀ, ਵੈਸੇ ਤਾਂ ਸਾਰਿਆਂ ਨੂੰ ਪਤਾ ਹੈ ਕਿ ਦੋ ਦਸੰਬਰ ਤੋਂ ਜਿਹੜਾ ਫੈਸਲਾ ਹੋਇਆ, ਡਿਊਟੀ ਲੱਗੀ, ਉਸੇ ਦੇ ਮੁਤਾਬਕ ਸਭ ਕੁਝ ਹੋਇਆ, ਪਰ ਅਕਾਲੀ ਦਲ ਹਜੇ ਵੀ ਮੰਨਣ ਨੂੰ ਤਿਆਰ ਨਹੀਂ। ਉਹ ਬੀਜੇਪੀ ਦੀ ਬੀ ਟੀਮ ਪਤਾ ਨਹੀਂ ਕੀ ਕੁਝ ਕਹਿ ਕੇ ਪਲੈਨਿੰਗ ਕਰ ਰਿਹਾ।
ਇਹ ਹੁਣ ਦੇਖੋ ਜੀ, ਦੋਵੇਂ ਬੰਨੇ ਅਕਾਲੀ ਦਲ ਦੇ ਪ੍ਰਧਾਨ ਨੇ ਆਪਸ ਦੇ ਵਿੱਚ ਫੈਸਲਾ ਕਰਨਗੇ। ਮੈਂ ਤਾਂ ਦੇਖੋ ਜਿਸ ਵਿਰਾਸਤ ਦੇ ਅੱਗੇ ਖੜੀ ਆ, ਸ਼ਹੀਦੀ ਯਾਦਗਾਰ ਹੈ, ਮੇਰੀ ਬੜੀ ਵੱਡੀ ਜ਼ਿੰਮੇਵਾਰੀ ਸੀ, ਮੇਰੇ ਪਰਿਵਾਰ ਦੀ ਜ਼ਿੰਮੇਵਾਰੀ ਸੀ, ਮੇਰੀ ਬੜੀ ਵੱਡੀ ਜ਼ਿੰਮੇਵਾਰੀ ਸੀ। ਗੱਲ ਭਰਤੀ ਦੀ ਨਹੀਂ ਸੀ, ਗੱਲ ਸੀ ਹੁਕਮਨਾਮੇ ਤੇ ਪਹਿਰੇਦਾਰੀ ਦੇਣ ਦੀ।
ਹੂੰ ਹੂੰ
ਕਿਹੋ ਜਿਹੇ ਵੀ ਹਾਲਾਤ ਹੋਣ, ਕਿਸੇ ਤਰ੍ਹਾਂ ਸਮਾਂ ਹੋਵੇ, ਹਰੇਕ ਸਿੱਖ ਜਦੋਂ ਉਹ ਤੁਰਦਾ ਨਾ ਜੀ, ਉਹ ਇਹ ਸੋਚ ਕੇ ਨਹੀਂ ਤੁਰਦਾ ਉਹਦੇ ਵਿੱਚ ਉਹਨੂੰ ਕੋਈ ਚੰਗਾ ਕਹੇਗਾ, ਕੋਈ ਉਹਨੂੰ ਮਾੜਾ ਕਹੇਗਾ, ਉਹਨੂੰ ਇੱਕੋ ਨਿਸ਼ਾਨਾ ਹੁੰਦਾ ਕਿ ਹੁਕਮ ਹੋਇਆ ਤੇ ਹਰ ਹਾਲ ਵਿੱਚ ਮੰਨਣਾ।
ਹੂੰ ਹੂੰ
ਮੈਂ ਕੋਸ਼ਿਸ਼ ਕੀਤੀ ਹੈ ਜਿੰਨੀ ਕੁ ਮੈਂ ਖਰੀ ਉਤਰ ਸਕਦੀ ਸੀ, ਗੁਰੂ ਸਾਹਿਬ ਜੀ ਅੱਗੇ ਵੀ ਕਿਰਪਾ ਕਰਨ, ਮੇਰੇ ਤੋਂ ਬਖਸ਼ਿਸ਼ ਕਰਕੇ ਤੇ ਇੱਕ ਸਰਬ ਸਾਂਝਾ ਇਹੋ ਜਿਹਾ ਪਲੇਟਫਾਰਮ ਕੌਮ ਲਈ ਸਿਰਜਿਆ ਜਾ ਸਕੇ ਕਿ ਜਿੱਥੇ ਕਿਤੇ ਕਦੇ ਨਾ ਕਦੇ ਪੰਥ ਇਕੱਠਾ ਹੋ ਕੇ ਬੈਠੇ। ਇਹ ਮੇਰੀ ਭਾਵਨਾ ਹੈ, ਐਸੀ ਮੇਰੀ ਭਾਵਨਾ ਸੀ।
ਹੂੰ ਜੀ, ਇਹਦੇ ਵਿੱਚ ਇੱਕ ਹੋਰ ਵੀ ਹੈ, ਜਿਵੇਂ ਉਹ ਜਥੇਦਾਰ ਸਾਹਿਬ ਜਿਹੜੇ ਪ੍ਰਧਾਨ ਲੱਗੇ, ਉਹਨਾਂ ਨੇ ਇਹ ਗੱਲ ਕੀਤੀ ਹੈ ਕਿ ਜਿਵੇਂ ਇਹਦੇ ਚ ਸ਼੍ਰੋਮਣੀ ਕਮੇਟੀ, ਸਿੰਬਲ ਜਾਂ ਦਫ਼ਤਰ ਦੀ ਗੱਲ ਆਈ ਆ ਮੇਨ, ਇਹਨਾਂ ਨੂੰ ਜੇ ਇਹਦੇ ਲਈ ਪਹਿਲਾਂ ਇਕੱਠੇ ਹੋ ਜਾਂਦੇ ਆ, ਜੇ ਉਹ ਆਉਂਦੇ ਆ ਤੁਹਾਡੀ ਪਾਰਟੀ ਦੇ ਵਿੱਚ ਜੁਆਇਨ ਕਰਦੇ ਆ, ਤੇ ਕੀ ਜਿਵੇਂ ਤੁਸੀਂ ਧਰਮ ਦੇ ਕੁੰਡੇ ਦੀ ਗੱਲ ਤੁਹਾਡੇ ਤੁਹਾਡੇ ਹੱਥ 'ਚ ਆ, ਤੇ ਤੁਸੀਂ ਉਹਨਾਂ ਨੂੰ ਲਿਆਉਣ ਲਈ ਕੋਸ਼ਿਸ਼ ਕਰੋਗੇ ਕਿ ਸਾਰੇ ਇੱਕ ਥੱਲੇ ਪਲੇਟਫਾਰਮ ਤੋਂ ਇਕੱਠੇ ਹੋਣ, ਕਿਉਂਕਿ ਅਕਾਲ ਤਖਤ ਸਾਹਿਬ ਤੋਂ ਹੁਕਮਨਾਮਾ ਜਾਰੀ ਹੋਇਆ।
ਦੇਖੋ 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 ਜਗਮੀਤ ਸਿੰਘ ਜੀ, ਸ੍ਰੀ ਅਕਾਲ ਤਖਤ ਸਾਹਿਬ ਤੋਂ ਵੱਡਾ ਧੁਰਾ ਸਿੱਖ ਪੰਥ ਕੋਲੇ ਨਾ ਸੀ, ਨਾ ਹੈ ਤੇ ਨਾ ਹੋਵੇਗਾ।
ਹੂੰ
ਕਿੰਨਾ ਚੰਗਾ ਹੋਵੇ ਜੇ ਸਾਰੇ ਸਿੱਖ ਮਿਸਲਦਾਰਾਂ ਵਾਂਗ ਆਪੋ ਆਪਣੇ ਚੋਲੇ ਲਾਹ ਕੇ, ਕਿਉਂਕਿ ਹੁਣ ਤਾਂ ਭੀੜ ਪਈ ਹੈ ਨਾ ਕੌਮ ਤੇ, ਇਹ ਤੋਂ ਵੱਧ ਮਾੜਾ ਸਮਾਂ ਹੋਰ ਅਸੀਂ ਕੀ ਦੇਖਣਾ ਹੈ।
ਹੂੰ ਜੀ ਬਿਲਕੁਲ। ਹੂੰ
ਹਾਂਜੀ, ਅਸੀਂ ਆਪਸ 'ਚ ਵੰਡੇ ਪਏ ਹਾਂ, ਊਰਜਾ ਸਾਡੀ ਖਰਾਬ ਹੋ ਰਹੀ ਆਪਸੀ ਦੂਸ਼ਣਬਾਜ਼ੀਆਂ ਤੇ ਲੈਵਲ। ਸਾਨੂੰ ਤਾਂ ਗੁਰੂ ਸਾਹਿਬ ਨੇ ਕਿਹਾ ਸੀ ਦੇਖ ਕੇ ਅਣਡਿੱਠ ਕਰਨਾ, ਅਸੀਂ ਤਾਂ ਕਿਸੇ ਦੀ ਗੱਲ ਲੱਭ ਜੇ ਤੁਹਾਨੂੰ ਇੰਨਾ ਉਛਾਲਦੇ ਹਾਂ।
ਹੂੰ
ਸੋ ਇਹ ਸਾਰੀਆਂ ਚੀਜ਼ਾਂ ਨਾ ਜੀ, ਗੁਰੂ ਕਿਰਪਾ ਕਰੇ ਜੇ ਕਿਤੇ ਪੰਥ ਇਕੱਠਾ ਹੋ ਕੇ ਇਸ ਧੁਰੇ ਦੇ ਦੁਆਲੇ ਬਹਿ ਜੇ ਤਾਂ ਮੇਰਾ ਖਿਆਲ ਗੁਰੂ ਸਾਹਿਬ ਪੌੜੀ ਕਰਨਗੇ ਔਰ ਇੱਕ ਵਾਰ ਫਿਰ ਤੋਂ ਖਾਲਸਾ ਜੀ ਕੇ ਬੋਲ ਬਾਲੇ ਜ਼ਰੂਰ ਹੋਣਗੇ। ਇਹ ਮੇਰੀ ਭਾਵਨਾ ਹੈ, ਮੇਰੀ ਇੱਛਾ ਹੈ।
ਜੀ।
ਤੇ ਇਹਦੇ ਲਈ ਮੈਂ ਜਿੰਨੇ ਵਿਸ਼ਵ ਵਿਆਪੀ ਸਿੱਖ ਚਿੰਤਕ ਨੇ, ਸਿੱਖ ਬੁੱਧੀਜੀਵੀ ਨੇ, ਜਿੰਨਾ ਸਾਡਾ ਸਿੱਖ ਥਿੰਕ ਟੈਂਕ ਜਿਹੜਾ ਇਗਨੋਰਡ ਫੀਲ ਕਰ ਰਿਹਾ ਸੀ ਕਿਸੇ ਨਾ ਕਿਸੇ ਫੀਲਡ ਵਿੱਚ, ਕੋਈ ਲੀਗਲ ਡਿਪਾਰਟਮੈਂਟ 'ਚ ਬੈਠਾ, ਕੋਈ ਐਜੂਕੇਸ਼ਨ ਡਿਪਾਰਟਮੈਂਟ 'ਚ ਬੈਠਾ, ਜਿੱਥੇ ਜਿੱਥੇ ਵੀ ਕੋਈ ਸੇਵਾਵਾਂ ਨਿਭਾ ਰਿਹਾ, ਉਹਨਾਂ ਸਾਰਿਆਂ ਦੀਆਂ ਸੇਵਾਵਾਂ ਲੈ ਕੇ ਸਮੁੱਚੇ ਸਿੱਖ ਸੰਤ ਸਮਾਜ ਦੇ ਨਾਲ ਸਲਾਹ ਕਰਕੇ ਕੋਸ਼ਿਸ਼ ਕਰਾਂਗੇ ਜੇ ਕਿਤੇ ਆਪੋ ਆਪਣੀ ਈਗੋ ਤਿਆਗ ਕੇ ਅਸੀਂ ਇਕਜੁੱਟ ਹੋ ਸਕੀਏ।
ਹੂੰ ਹੂੰ ਹੂੰ
ਗੁਰੂ ਸਾਹਿਬ ਮਿਹਰ ਕਰਨ।
ਕਿਉਂਕਿ ਸਾਰੇ ਦਾਅਵਾ ਕਰਦੇ ਆ amritpal Singh ਵਾਰਸ ਪੰਜਾਬ ਦੇ ਅਕਾਲੀ ਦਲ ਜਾਂ ਹੋਰ।
ਉਹ ਵੀ ਆਪਣੇ ਆ ਜੀ, ਉਹ ਵੀ ਆਪਣੇ ਆ। ਪਿਛਲੇ ਦਿਨੀ ਅਸੀਂ ਉਹਨਾਂ ਨਾਲ ਸੰਪਰਕ ਵੀ ਕੀਤਾ ਹੈ, ਹੋਰ ਵੀ ਸਾਡੇ ਸੰਪਰਕ ਵਿੱਚ ਨੇ। ਸਭ ਨੂੰ ਨਾਲ ਲੈ ਕੇ ਚੱਲਣ ਦਾ ਯਤਨ ਹੈ, ਸਭ ਨੂੰ।
ਜੀ, ਇਹਦੇ ਵਿੱਚ ਮਤੇ ਕਿਹੜੇ ਕਿਹੜੇ ਪਾਏ ਗਏ ਆ? ਬੰਦੀ ਸਿੰਘ ਜਾਂ ਹੋਰ ਇਹਨਾਂ ਦੇ?
ਮਤੇ ਮਤੇ ਬੰਦੀ ਸਿੰਘਾਂ ਦਾ ਵੀ ਪਾਇਆ ਗਿਆ ਜੀ, ਬੇਅਦਬੀ ਕਾਂਡ ਦਾ ਮਤਾ ਪਾਇਆ ਗਿਆ, ਕਾਨੂੰਨ ਦਾ, ਤਖਤਾਂ ਦੇ ਤੇ ਜਿਹੜੇ ਅਹ, ਸਨਮਾਨਿਤ ਅਹੁਦੇ ਨੇ ਕੌਮ ਦੇ, ਉਹਨਾਂ ਦੀ ਬਹਾਲੀ, ਉਹਨਾਂ ਦੇ ਮਾਨ ਸਨਮਾਨ ਦੀ ਬਹਾਲੀ, ਸੇਵਾ ਮੁਕਤੀ, ਸਾਰੇ ਨਿਯਮ ਉਹ ਵੀ ਮਤੇ ਪਾਏ ਗਏ। ਪੰਜਾਬੀ ਬੋਲੀ, ਪੰਜਾਬੀ ਖੇਤਰ, ਉਹ ਕਾਫੀ ਮਤੇ ਜਿਹੜੇ ਆ ਉਹ ਕਰਤਾਰਪੁਰ ਦੇ ਲਾਂਘੇ ਦਾ ਮਤਾ, ਉਹ ਮੇਰੇ ਖਿਆਲ ਮੀਡੀਆ ਦੇ ਵਿੱਚ ਕਾਪੀ ਅਸੀਂ ਦੇ ਹੀ ਰਹੇ ਹਾਂ, ਉਹ ਸਾਰੇ ਮਤੇ ਪਾਏ ਗਏ।
ਕੋਈ ਚੜ੍ਹਦੀ ਕਲਾ ਲਈ ਸੁਨੇਹਾ ਪੰਜਾਬੀਆਂ ਨੂੰ, ਕੌਮ ਨੂੰ?
ਗੁਰੂ ਕਿਰਪਾ ਕਰੇ ਜੀ, ਸਿੱਖ ਪੰਥ ਨੂੰ ਸੱਚੇ ਪਾਤਸ਼ਾਹ ਸਮੱਤ ਬਖਸ਼ਣ ਤੇ ਅਸੀਂ ਆਪਸੀ ਦੂਸ਼ਣਬਾਜ਼ੀ ਤੋਂ ਉੱਪਰ ਉੱਠ ਕੇ, ਧੜਿਆਂਬਾਜ਼ੀ ਤੋਂ ਉੱਪਰ ਉੱਠ ਕੇ ਗੁਰੂ।